ਕੀ ਹੋ ਗਿਆ ਇਹ?
ਹਜੇ ਟਾਈਮ ਵੀ ਨਹੀਂ ਕੁਝ ਹੋਇਆ।
ਜਿਹੜਾ ਜੀ ਹੁਣੀ 2 ਮਿੰਟ ਪਹਿਲਾਂ ਸਾਡੇ ਉੱਪਰ ਇੱਥੇ ਚੜ੍ਹ ਕੇ ਲੁੱਕ ਕੇ ਬਹਿ ਗਿਆ, ਲੁੱਕ ਕੇ ਬਹਿ ਗਿਆ। ਸਾਨੂੰ ਪਤਾ ਨਹੀਂ ਲੱਗਿਆ।
ਬਾਈ, ਮੇਰੀ ਗੱਲ ਸੁਣ ਲੈ ਵੱਡੇ ਵੀਰ, ਜੇ ਮੈਂ ਚੋਰ ਹੁੰਦਾ ਨਾ।
ਉੱਪਰ ਇੱਥੇ ਜੀ ਉੱਪਰ ਹਾਂ, ਲੁੱਕ ਕੇ ਬਹਿ ਗਿਆ, ਸਾਨੂੰ
ਬੋਲਣਾ ਯਾਰ, ਬਹਿ ਜੇ ਮੈਂ ਚੋਰ ਹੁੰਦਾ ਮਾਤਾ ਨੂੰ ਐ ਨਾ ਕਹਿੰਦਾ ਵੀ ਮਾਤਾ, ਇੱਕ ਮਿੰਟ ਖੜ ਜਾ।
ਚੜੇ ਫਿਰਦਾ 10:15 ਵਜੇ ਰਾਤ ਨੂੰ।
ਹਾਂ।
ਕਹਿੰਦਾ ਕਬੂਤਰ ਫੜ।
ਵੀਰ ਜੀ, ਇਹਦੇ ਬੰਦੇ ਦਾ ਇਰਾਦਾ ਸੀ ਰਾਤ ਨੂੰ ਸਾਡੇ ਅੰਦਰ ਆਉਣ ਦਾ। ਇਹਨੇ ਮਤਲਬ ਸਾਡੇ ਉੱਪਰ ਚੜਿਆ, ਚੜ ਕੇ ਰਾਤ ਨੂੰ ਇਹਦੇ ਲੁੱਕ ਕੇ ਇੱਥੇ ਬੈਠਾ ਹੈ। ਸਾਨੂੰ ਪਤਾ ਲੱਗਣ ਸਾਰ ਉਹ ਹੋਰ ਉੱਪਰ ਚੜ ਗਿਆ। ਅਬ ਸਾਡੀ ਉਹਦਾ ਤੇਜ਼ੀ ਨਾਲ ਸਾਡੀ ਦੇਖਣ ਦੇ ਪਤਾ ਲੱਗਣ ਦੇ ਨਾਲ ਅਸੀਂ ਇਹਨੂੰ ਥੱਲੇ ਲਾਇਆ। ਸਾਨੂੰ ਅੰਦਰ ਪਤਾ ਲੱਗ ਗਿਆ ਜੀ, ਅਸੀਂ ਜਾਗਦੇ ਸੀ, ਸੁੱਤੇ ਨਹੀਂ ਸੀ ਹਲੇ। ਜਾਗਦੇ ਸੀ, ਉਹਦਾ ਇਰਾਦਾ ਹੀ ਸੀ ਜੀ ਘੱਟ ਪਤਾ ਸੀ ਉਹਨੂੰ ਵੀ ਇੱਥੇ ਬੰਦੇ ਰਹਿ ਰਹੇ ਆ ਜੀ, ਕੁਝ ਵੀ ਕਰ ਸਕਦੇ, ਦੋ ਤਿੰਨ ਚਾਰ ਬੰਦੇ ਕਿੰਨੇ ਕੁਝ। ਪ੍ਰਸ਼ਾਸਨ ਸਿਰਫ ਐਂ ਕਹਿ ਰਿਹਾ ਜੀ ਇਹ ਨਸ਼ੇੜੀ ਹੈ। ਹੁਣ ਇੱਥੇ ਪ੍ਰਸ਼ਾਸਨ ਆਇਆ, ਕਹਿੰਦੇ ਜੀ ਉਹ ਨਸ਼ੇੜੀ ਹੈ। ਜਾਂ ਤਾਂ ਨਸ਼ੇੜੀ ਕਹਿ ਕੇ ਛਡਾ ਲੈਂਦੇ ਬੱਲਾ ਆਪਦਾ, ਜਾਂ ਸਾਡੀਆਂ ਚੋਰੀਆਂ ਕਰਾ ਦਿਓ। ਬਸ ਦੋ ਹੀ ਕੰਮ ਆ ਪ੍ਰਸ਼ਾਸਨ ਦੇ, ਹੋਰ ਕੋਈ ਪ੍ਰਸ਼ਾਸਨ ਦਾ ਕੰਮ ਨਹੀਂ, ਕੋਈ ਡਿਊਟੀ ਨਹੀਂ ਪ੍ਰਸ਼ਾਸਨ ਸਮਝ ਰਿਹਾ। ਹੁਣ ਦੋ ਆਏ ਨੇ ਕੁਝ, ਉਹ ਕਹਿੰਦੇ ਜੀ ਇਹ ਤਾਂ ਨਸ਼ੇੜੀ ਹੈ। ਹੁਣ ਦੱਸੋ ਇਹਦਾ ਕੀ ਹੱਲ ਹੈ? ਹੁਣ ਨਸ਼ੇੜੀ ਹੈ ਤੇ ਅਸੀਂ ਆਪਦੀ ਚੋਰੀਆਂ ਕਰਾਉਣੀਆਂ ਕਰਦੀਆਂ। ਤਰਸ ਨਹੀਂ ਖਾ ਰਿਹਾ ਜੀ, ਵੀ ਸਾਨੂੰ ਡਰਾ ਰਿਹਾ, ਸਾਨੂੰ ਮਤਲਬ ਵੀ ਛੱਡ ਦਿਓ ਤੁਸੀਂ ਵੀ, ਕੋਈ ਰਿਪੋਰਟ ਨਾ ਲਿਖਾਓ, ਕੋਈ ਦਰਜ ਨਾ ਹੋਵੇ ਤੁਹਾਡੀ ਰਿਪੋਰਟ, ਤੁਸੀਂ ਬੋਲੋ ਨਾ, ਬਸ ਇਹ ਚੀਜ਼ ਹੋ ਗਈ। ਬੰਦਾ ਚੋਰ ਵੀ ਭੱਜ ਗਿਆ ਪਰ ਪ੍ਰਸ਼ਾਸਨ ਨਹੀਂ ਆਇਆ। ਹੁਣ ਇੱਕ ਬੰਦਾ ਆਇਆ, ਉਹ ਕਹਿੰਦਾ ਜੀ ਇਹ ਤਾਂ ਨਸ਼ੇੜੀ ਸੀ। ਦੇਖੋ ਜੀ, ਮਤਲਬ ਸ਼ਹਿਰ 'ਚ ਚੋਰੀਆਂ ਹੁੰਦੀਆਂ ਨੇ, ਆਲੇ ਦਾਲੇ ਸੁਣਿਆ ਸੀ, ਆਹ ਜਿਹੜੇ ਮੇਨ ਸ਼ਹਿਰ ਦੇ ਵਿੱਚ ਹੁਣ ਮੇਨ ਸ਼ਹਿਰ ਦੇ ਵਿੱਚ ਮਤਲਬ ਟਾਰਗੇਟ ਕੀਤਾ, ਬਿਲਕੁਲ ਹੌਸਲੇ ਬੁਲੰਦ ਨੇ ਇਹਨਾਂ ਦੇ ਇਸ ਟਾਈਮ, ਬਿਲਕੁਲ ਹੌਸਲੇ ਬੁਲੰਦ ਆ, ਕੋਈ ਡਰ ਹੀ ਨਹੀਂ ਰਿਹਾ ਇਹਨਾਂ ਨੂੰ।
ਕੀ ਹੋ ਗਿਆ ਇਹ?
ਹਜੇ ਟਾਈਮ ਵੀ ਨਹੀਂ ਕੁਝ ਹੋਇਆ।